ਸਟਾਰਟ। ਭਾਰਤ ਉਹਨਾਂ ਪੰਜ ਦੇਸ਼ਾਂ ਵਿੱਚੋਂ ਇੱਕ ਹੈ ਜਿੱਥੇ ਆਬਾਦੀ ਬਹੁਤ ਜ਼ਿਆਦਾ ਹੈ ਡੰਡੀ। ਬਹੁਤੀ ਆਬਾਦੀ ਵਾਲੇ ਦੂਜੇ ਦੇਸ਼ ਚੀਨ, ਜਾਪਾਨ, ਸਾਬਕਾ ਸੋਵੀਅਤ ਯੂਨੀਅਨ ਅਤੇ ਅਮਰੀਕਾ ਹਨ ਡੰਡੀ। ਇਹਨਾਂ ਪੰਜਾਂ ਦੇਸ਼ਾਂ ਦੀ ਆਬਾਦੀ ਵਿਸ਼ਵ ਦੀ ਅੱਧੀ ਆਬਾਦੀ ਤੋਂ ਵਧੇਰੇ ਹਨ ਡੰਡੀ। ਕਿਸੇ ਦੇਸ਼ ਵਿੱਚ ਲੋਕਾਂ ਦੀ ਵੱਡੀ ਗਿਣਤੀ ਹੋਣਾ ਹਕੂਮਤ ਕਰਨ ਦੇ ਕੰਮ ਨੂੰ ਮੁਸ਼ਕਲ ਬਣਾਉਂਦੀ ਹੈ ਡੰਡੀ। ਜੇਕਰ ਉੱਥੇ ਨਸਲੀ ਵਿਭਿੰਨਤਾ ਜ਼ਿਆਦਾ ਹੋਵੇ ਤਾਂ ਮੁਸ਼ਕਲਾਂ ਹੋਰ ਵੀ ਵਧ ਜਾਂਦੀਆਂ ਹਨ ਡੰਡੀ। ਚੀਨ ਆਬਾਦੀ ਦੇ ਆਧਾਰ 'ਤੇ ਇਹਨਾਂ ਪੰਜਾਂ ਵਿੱਚੋਂ ਸਾਰਿਆਂ ਤੋਂ ਵੱਡਾ ਦੇਸ਼ ਹੈ, ਪਰ ਇਸ ਵਿੱਚ ਸਭ ਤੋਂ ਘੱਟ ਵੱਖਵਾਦ ਹੈ ਡੰਡੀ। ਇਸ ਦਾ ਕਾਰਨ ਇਹ ਹੈ ਕਿ ਚੀਨ ਵਿੱਚ ਨੱਬੇ ਫੀਸਦੀ ਤੋਂ ਵੱਧ ਲੋਕ ਹੂਨ ਹਨ, ਜਿਨ੍ਹਾਂ ਦੀ ਇੱਕੋ ਸਾਂਝੀ ਭਾਸ਼ਾ ਅਤੇ ਇੱਕੋ ਵਰਣਮਾਲਾ ਹੈ ਡੰਡੀ। ਇੱਥੋਂ ਤੱਕ ਕਿ ਹੂਨ ਪੰਜ ਖੁਦਮੁਖਤਾਰ ਖੇਤਰਾਂ ਵਿੱਚ ਵੀ ਪਹੁੰਚ ਗਏ ਹਨ, ਜਿੱਥੇ ਨਸਲੀ ਆਬਾਦਕਾਰ ਵਸੇ ਹੋਏ ਹਨ ਡੰਡੀ। ਅੰਦਰੂਨੀ ਮੰਗੋਲੀਆ ਵਿੱਚ ਵੀ ਹੂਨ ਪਹੁੰਚ ਗਏ ਹਨ ਡੰਡੀ। ਆਬਾਦੀ ਦੇ ਪੱਖੋਂ ਬਾਕੀ ਦੇ ਤਿੰਨ ਵੱਡਿਆਂ ਦੇਸ਼ਾਂ ਵਿੱਚ ਬਹੁਤ ਕੁਝ ਸਾਂਝਾ ਹੈ, ਜੋ ਗਰੁੱਪਾਂ ਦੇ ਰੂਪ ਵਿੱਚ ਖੇਤਰੀ ਸੰਬੰਧਾਂ ਰਾਹੀਂ ਪ੍ਰਤੱਖ ਹੈ ਡੰਡੀ। ਯੂਰਪ ਵਿੱਚ ਇਹ ਗਰੁੱਪ ਆਪਣੇ ਆਪ ਨੂੰ ਕੌਮਾਂ ਅਖਵਾਉਂਦੇ ਹਨ ਡੰਡੀ। ਸਾਬਕਾ ਸੋਵੀਅਤ ਯੂਨੀਅਨ ਵਿੱਚ ਇਹਨਾਂ ਨੂੰ ਕੌਮੀਅਤਾਂ ਕਿਹਾ ਜਾਂਦਾ ਹੈ ਡੰਡੀ। ਯੂਰਪ ਅਤੇ ਸਾਬਕਾ ਸੋਵੀਅਤ ਯੂਨੀਅਨ ਵਿੱਚ ਰਾਜਨੀਤਿਕ ਢਾਂਚਿਆਂ ਵਿੱਚ ਵੱਡੀਆਂ ਤਬਦੀਲੀਆਂ ਹੋ ਰਹੀਆਂ ਹਨ ਡੰਡੀ। ਸਾਨੂੰ ਇਹਨਾਂ ਤਬਦੀਲੀਆਂ ਵੱਲ ਧਿਆਨ ਰੱਖਣਾ ਚਾਹੀਦਾ ਹੈ। ਬੇਸ਼ੱਕ ਅੰਤਿਮ ਤੌਰ 'ਤੇ ਸਾਨੂੰ ਆਪਣੇ ਹੱਲ ਆਪ ਹੀ ਤਲਾਸ਼ ਕਰਨੇ ਪੈਣੇ ਹਨ ਡੰਡੀ। ਯੂਰਪ ਉਹ ਥਾਂ ਹੈ ਜਿੱਥੇ ਕੌਮੀ ਰਾਜ ਪੈਦਾ ਹੋਏ, ਪਰ ਮਜ਼ੇ ਦੀ ਗੱਲ ਇਹ ਹੈ ਕਿ ਉੱਥੇ ਇਹ ਆਪਣਾ ਆਧਾਰ ਖਤਮ ਕਰ ਰਹੇ ਹਨ ਡੰਡੀ। ਇੱਕ ਪਾਸੇ ਉਹ ਸੰਘਵਾਦ ਵੱਲ ਵਧ ਰਹੇ ਹਨ, ਜਿਸ ਅਨੁਸਾਰ ਉਹ ਆਰਥਿਕਤਾ ਤੋਂ ਅਗਾਂਹ ਜਾ ਕੇ ਨਿਵਾਸ, ਸਾਂਝੀ ਨਾਗਰਿਕਤਾ, ਵਿਦੇਸ਼ੀ ਮਾਮਲੇ ਅਤੇ ਸੁਰੱਖਿਆ ਨੂੰ ਵੀ ਸਾਂਝੇ ਤੌਰ 'ਤੇ ਚਲਾਉਣਗੇ ਡੰਡੀ। ਕੁਝ ਸਮੇਂ ਵਿੱਚ ਸਾਰਾ ਯੂਰਪ ਇੱਕ ਯੂਨੀਅਨ ਬਣ ਜਾਵੇਗਾ ਡੰਡੀ। ਦੂਜੇ ਪਾਸੇ ਵਧੇਰੇ ਅਧਿਕਾਰਾਂ ਵਾਲੀਆਂ ਸਥਾਨਕ ਸਰਕਾਰਾਂ ਦੀਆਂ ਮੰਗਾਂ ਹਨ, ਡੰਡੀ। ਇਹ ਮੰਗਾਂ ਕੇਵਲ ਸਕਾਟਲੈਂਡ ਜਾਂ ਕਰੋਸ਼ੀਆ ਜਿਹੀਆਂ ਨਸਲੀ ਥਾਵਾਂ ਤੱਕ ਹੀ ਸੀਮਤ ਨਹੀਂ ਹਨ। ਡੰਡੀ। ਛੇਤੀ ਹੀ ਉਤਰਾਅ-ਚੜ੍ਹਾਅ ਦੀਆਂ ਲਹਿਰਾਂ ਯੂਰਪ ਦੇ ਸਾਰੇ ਦੇਸ਼ਾਂ ਨੂੰ ਸਾਬਕਾ ਕੌਮੀ ਰਾਜ ਬਣਾ ਦੇਣਗੀਆਂ। ਡੰਡੀ। ਸਾਬਕਾ ਸੋਵੀਅਤ ਯੂਨੀਅਨ ਵਿੱਚ ਇਹ ਰੁਝਾਨ ਉਲਟੇ ਰੁਖ਼ ਚੱਲ ਪਿਆ ਹੈ। ਡੰਡੀ। ਸੋਵੀਅਤ ਯੂਨੀਅਨ ਟੁੱਟ ਗਿਆ ਹੈ ਅਤੇ ਪੰਦਰਾਂ ਆਜ਼ਾਦ ਰਾਜ ਹੋਂਦ ਵਿੱਚ ਆ ਗਏ ਹਨ। ਡੰਡੀ। ਆਜ਼ਾਦ ਹੋਏ ਹਰੇਕ ਰਾਜ ਵਿੱਚੋਂ ਉਸ ਦੀ ਆਪਣੀ ਨਸਲੀ ਖੁਸ਼ਬੋ ਆ ਰਹੀ ਹੈ। ਡੰਡੀ। ਇਹਨਾਂ ਵਿੱਚੋਂ ਜਾਰਜੀਆ ਅਤੇ ਤਿੰਨ ਹੋਰ ਬਾਲਟਿਕ ਰਾਜਾਂ ਨੇ ਆਪੋ-ਆਪਣੇ ਵੱਖਰੇ ਰਸਤੇ ਚੁਣ ਲਏ ਹਨ। ਬਾਕੀ ਦੇ ਰਾਜ ਇਕੱਠੇ ਹਨ ਅਤੇ ਉਹਨਾਂ ਨੇ ਰਾਸ਼ਟਰਮੰਡਲ ਕਾਮਨਵੈਲਥ ਬਣਾ ਲਿਆ ਹੈ। ਡੰਡੀ। ਇਹ ਸਪੱਸ਼ਟ ਨਜ਼ਰ ਆਉਂਦਾ ਹੈ ਕਿ ਰਾਸ਼ਟਰਮੰਡਲ ਰਾਜਾਂ ਦੀਆਂ ਵੀ ਆਪੋ-ਆਪਣੀਆਂ ਅੰਦਰੂਨੀ ਸਮੱਸਿਆਵਾਂ ਹਨ। ਡੰਡੀ। ਇਹਨਾਂ ਵੱਖੋ-ਵੱਖ ਰਾਜਾਂ ਦੀਆਂ ਨਸਲੀ ਘੱਟ-ਗਿਣਤੀਆਂ ਵਧੇਰੇ ਹੋਂਦ ਜਤਾਉਣ ਲੱਗੀਆਂ ਹਨ। ਡੰਡੀ। ਰੂਸ ਦੇ ਇੱਕ ਸੌ ਨਸਲੀ ਗਰੁੱਪ ਆਪਣੀ-ਆਪਣੀ ਮਹੱਤਤਾ ਵੱਲ ਸੰਕੇਤ ਕਰਦੇ ਹਨ। ਡੰਡੀ। ਇਹੋ ਜਿਹੀਆਂ ਸਮੱਸਿਆਵਾਂ ਆਪਣੀ ਅੱਖੜਤਾ ਦਾ ਪ੍ਰਗਟਾਵਾ ਕਰਦੀਆਂ ਹਨ। ਡੰਡੀ। ਭਾਰਤ ਵਿੱਚ ਇਸ ਸਦੀ ਦੇ ਅੱਠਵੇਂ ਦਹਾਕੇ ਵਿੱਚ ਸੰਘਵਾਦ ਦੀ ਸਮੱਸਿਆ ਮੁੱਖ ਵਿਸ਼ਾ ਰਿਹਾ ਹੈ। ਡੰਡੀ। ਸਾਰੀਆਂ ਗੈਰ-ਕਾਂਗਰਸੀ ਪਾਰਟੀਆਂ ਇਸ ਦੇ ਹੱਕ ਵਿੱਚ ਸਨ, ਪਰ ਕਾਂਗਰਸ ਪਾਰਟੀ ਹਿਚਕਚਾਉਂਦੀ ਰਹੀ। ਡੰਡੀ। ਅੰਤ ਵਿੱਚ ਇਸਨੇ ਸਰਕਾਰੀਆ ਕਮਿਸ਼ਨ ਦੀ ਨਿਯੁਕਤੀ ਕਰਕੇ ਇਸ ਮਾਮਲੇ ਨੂੰ ਗਲੋਂ ਲਾਹਿਆ। ਡੰਡੀ। ਸਰਕਾਰੀਆ ਕਮਿਸ਼ਨ ਨੇ ਕੇਂਦਰ ਅਤੇ ਰਾਜ ਸਰਕਾਰਾਂ ਦੇ ਸੰਬੰਧਾਂ ਬਾਰੇ ਆਪਣੀ ਸਿਫਾਰਸ਼ਾਂ ਤਿਆਰ ਕਰਨ ਵਿੱਚ ਕਈ ਸਾਲ ਲਗਾ ਦਿੱਤੇ। ਡੰਡੀ। ਇਸ ਕਮਿਸ਼ਨ ਵੱਲੋਂ ਕੀਤੀਆਂ ਗਈਆਂ ਸਿਫਾਰਸ਼ਾਂ ਨੂੰ ਬਹੁਤ ਸਾਰੇ ਵਿਚਾਰਵਾਨਾਂ ਨੇ ਰੂੜੀਵਾਦੀ ਸਿਫਾਰਸ਼ਾਂ ਕਿਹਾ ਹੈ। ਡੰਡੀ। ਇਹ ਸਿਫਾਰਸ਼ਾਂ ਪ੍ਰਾਪਤ ਹੋਣ ਮਗਰੋਂ ਵੀ ਕਿੰਨੇ ਸਾਲ ਬੀਤ ਗਏ ਹਨ। ਡੰਡੀ। ਪਰ ਅਜੇ ਤੱਕ ਇਹਨਾਂ ਉੱਤੇ ਅਮਲ ਕੀਤੇ ਜਾਣ ਸੰਬੰਧੀ ਕੋਈ ਕਾਰਵਾਈ ਸਾਹਮਣੇ ਨਹੀਂ ਆਈ। ਡੰਡੀ। ਇਸ ਸਦੀ ਦੇ ਨੌਵੇਂ ਦਹਾਕੇ ਦੇ ਸ਼ੁਰੂ ਹੋਣ ਨਾਲ ਨਵੇਂ ਯੁੱਗ ਦਾ ਆਰੰਭ ਹੋਇਆ। ਡੰਡੀ। ਹੁਣ ਪ੍ਰਧਾਨ ਮੰਤਰੀ ਨੇ ਰਾਜਾਂ ਨੂੰ ਵਧੇਰੇ ਅਧਿਕਾਰ ਦੇਣ ਦੀ ਗੱਲ ਕੀਤੀ ਹੈ। ਡੰਡੀ।